ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 551 ਤੋਂ ਲੈ ਕੇ 552 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਪੌੜੀ। ਜਦੋਂ ਆਪੇ ਥਾਟ ਕੀਆ ਬਹਿ ਕਰਤੈ, ਤਦੋਂ ਪੁੱਛ ਨ ਸੇਵਕ ਬੀਆ। ਤਦੋਂ ਕਿਆ ਕੋ ਲੇਵੈ ਕਿਆ ਕੋ ਦੇਵੈ, ਜਾਂ ਅਵਰ ਨ ਦੂਜਾ ਕੀਆ। ਫਿਰ ਆਪੇ ਜਗਤ ਉਪਾਇਆ ਕਰਤੈ, ਦਾਨ ਸਭਨਾ ਕੋ ਦੀਆ। ਆਪੇ ਸੇਵ ਬਣਾਈਅਨ ਗੁਰਮੁਖ, ਆਪੇ ਅੰਮ੍ਰਿਤ ਪੀਆ। ਆਪ ਨਿਰੰਕਾਰ ਆਕਾਰ ਹੈ, ਆਪੇ ਆਪੇ ਕਰੈ ਸੋ ਥੀਆ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਤਾਂ ਪਰਮੇਸ਼ਰ ਨੇ ਆਪਣੇ ਕਿਸੇ ਸੇਵਕ ਤੋਂ ਇਹਦੇ ਵਿੱਚ ਕੋਈ ਸਲਾਹ ਮਸ਼ਵਰਾ ਨਹੀਂ ਲਿਆ। ਪਰਮੇਸ਼ਰ ਨੇ ਆਪ ਹੀ ਇਕੱਲੇ ਆਪਣੀ ਸੁਤੰਤਰ ਇੱਛਾ ਨਾਲ ਸ੍ਰਿਸ਼ਟੀ ਦੀ ਰਚਨਾ ਕੀਤੀ ਆ। ਕਹਿੰਦੇ ਜਦੋਂ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਨਹੀਂ ਸੀ ਸ੍ਰਿਸ਼ਟੀ ਦੇ ਵਿੱਚ, ਤਾਂ ਕੌਣ ਕਿਸੇ ਨੂੰ ਕੁਛ ਦੇਣ ਵਾਲਾ ਸੀ ਤੇ ਕੌਣ ਕੁਛ ਲੈਣ ਵਾਲਾ ਸੀ? ਸਿਰਫ ਪਰਮੇਸ਼ਰ ਆਪ ਹੀ ਆਪ ਸੀ। ਫਿਰ ਪਰਮੇਸ਼ਰ ਨੇ ਕਹਿੰਦੇ ਜਗਤ ਦੀ ਰਚਨਾ ਕੀਤੀ, ਫਿਰ ਸਾਰੇ ਜਗਤ ਦੇ ਜੀਵਾਂ ਨੂੰ ਬਖਸ਼ਿਸ਼ਾਂ ਦਿੱਤੀਆਂ, ਦਾਤਾਂ ਦਾਨ ਦਿੱਤੀਆਂ। ਫਿਰ ਆਪ ਹੀ ਪਰਮੇਸ਼ਰ ਨੇ ਕਹਿੰਦੇ ਜਿਹੜੀ ਸੇਵਾ ਭਗਤੀ ਦੀ ਗੁਰੂ ਦੇ ਰਾਹੀਂ ਜੁਗਤ ਬਣਾਈ ਆ, ਉਹ ਵੀ ਪਰਮੇਸ਼ਰ ਨੇ ਆਪ ਹੀ ਬਣਾਈ ਆ। ਆਪ ਹੀ ਫਿਰ ਨਾਮ ਜਲ ਵੀ ਪੀਤਾ। ਪਰਮੇਸ਼ਰ ਆਪ ਹੀ ਆਕਾਰ ਤੋਂ ਰਹਿਤ ਹੈ ਤੇ ਆਪ ਹੀ ਸੰਸਾਰ ਦੇ ਰੂਪ ਵਿੱਚ ਆਕਾਰ ਵਾਲਾ ਵੀ ਹੈ। ਫਿਰ ਜੋ ਕੁਛ ਕਰਦਾ ਹੈ ਪਰਮੇਸ਼ਰ ਆਪ ਹੀ ਕਰਦਾ ਹੈ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਪ੍ਰਭ ਸੇਵੇ ਸਦ ਸਾਚਾ, ਅਨਦਿਨ ਸਹਿਜ ਪਿਆਰ। ਸਦਾ ਆਨੰਦ ਗਾਵੈ ਗੁਣ ਸਾਚੇ, ਅਰਧ ਉਰਧ ਉਰ ਧਾਰ। ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ। ਨਾਨਕ ਆਪ ਮਿਲਾਇਨ, ਆਪੇ ਕਿਰਪਾ ਧਾਰ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਸਦਾ ਹੀ ਪਰਮੇਸ਼ਰ ਦਾ ਨਾਮ ਜਪਦੇ ਨੇ ਔਰ ਪਰਮੇਸ਼ਰ ਨੂੰ ਬੜੇ ਪਿਆਰ ਕਰਦੇ ਨੇ, ਪ੍ਰੇਮ ਵਿੱਚ ਭਿੱਜੇ ਰਹਿੰਦੇ ਨੇ, ਸਦਾ ਆਨੰਦ ਵਿੱਚ ਰਹਿੰਦੇ ਨੇ। ਉਹ ਪਰਮੇਸ਼ਰ ਦੇ ਗੁਣ ਗਾ ਕੇ ਜੋ ਪਰਮੇਸ਼ਰ ਅੰਦਰ ਬਾਹਰ ਹਰ ਇੱਕ ਜਗ੍ਹਾ ਤੇ ਵਿਆਪਕ ਆ, ਉਹਨੂੰ ਆਪਣੇ ਹਿਰਦੇ 'ਚ ਵਸਾਉਂਦੇ ਨੇ।
ਕਹਿੰਦੇ ਉਹਨਾਂ ਜੀਵਾਂ ਦੇ ਅੰਦਰ ਪਰਮੇਸ਼ਰ ਦਾ ਪ੍ਰੇਮ ਵਸਦਾ ਜਿਨ੍ਹਾਂ ਦੇ ਪੂਰਬਲੇ ਕਰਮ ਇਸ ਤਰ੍ਹਾਂ ਦੇ ਲਿਖੇ ਨੇ। ਫਿਰ ਪਰਮੇਸ਼ਰ ਨੇ ਕਰਮਾਂ ਦੇ ਅਨੁਸਾਰ ਲੇਖ ਲਿਖਿਆ ਕਿ ਉਹਨਾਂ ਦੇ ਅੰਦਰ ਪਰਮੇਸ਼ਰ ਲਈ ਪ੍ਰੇਮ ਆ ਜਾਂਦਾ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਆਪ ਹੀ ਕਿਰਪਾ ਕਰਕੇ ਜੀਵਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਮਹੱਲਾ ਤੀਜਾ। ਕਹੀਐ ਕਥੀਐ ਨਾ ਪਾਈਐ, ਅਨਿ ਦਿਨ ਰਹੇ ਸਦਾ ਗੁਣ ਗਾਏ। ਵਾਹਿਗੁਰੂ ਜੀ। ਵਿਣ ਕਰਮੈ ਕਿਨੇ ਨ ਪਾਇਓ, ਭੌਕ ਮੋਏ ਬਿਲ ਲਾਏ। ਗੁਰ ਕੈ ਸ਼ਬਦ ਮਨ ਤਨ ਭਿਜੈ, ਆਪ ਵਸੈ ਮਨ ਆਏ। ਨਾਨਕ ਨਦਰੀ ਪਾਈਐ, ਆਪੇ ਲਏ ਮਿਲਾਏ। ਕਹਿੰਦੇ ਕੋਈ ਜੀਵ ਚਾਹੇ ਹਰ ਵਕਤ ਉਹਦੇ ਗੁਣ ਗਾਉਂਦਾ ਰਹੇ, ਪਰ ਸਿਰਫ ਕਹਿਣ ਦੇ ਨਾਲ, ਕਥਨ ਕਰਨ ਦੇ ਨਾਲ ਪਰਮੇਸ਼ਰ ਨਹੀਂ ਪਾਇਆ ਜਾਂਦਾ। ਪਰਮੇਸ਼ਰ ਕਹਿੰਦੇ ਉਹਦੀ ਬਖਸ਼ਿਸ਼ ਨਾਲ ਹੀ ਪਾਇਆ ਜਾਂਦਾ। ਬਹੁਤ ਦੁਨੀਆ ਇਸ ਵੱਲੋਂ ਕਿ ਅਸੀਂ ਪਰਮੇਸ਼ਰ ਨੂੰ ਪਾਉਣਾ ਤਾਂਘ ਵਿੱਚ ਰੋਂਦੀ ਆ, ਪਰ ਉਹਦੇ ਪਰਮੇਸ਼ਰ ਦੀ ਬਖਸ਼ਿਸ਼ ਨਾਲ ਹੀ ਉਹਨੂੰ ਪਾਇਆ ਜਾ ਸਕਦਾ। ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਦਾ ਮਨ ਤੇ ਹਿਰਦਾ ਪਰਮੇਸ਼ਰ ਦੇ ਪ੍ਰੇਮ ਦੇ ਨਾਲ ਭਿੱਜ ਜਾਂਦਾ, ਫਿਰ ਪਰਮੇਸ਼ਰ ਆ ਕੇ ਮਨ 'ਚ ਵਸਦਾ। ਨਾਨਕ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਦੀ ਆਪ ਮਿਹਰ ਦੀ ਨਜ਼ਰ ਹੁੰਦੀ ਆ, ਫਿਰ ਪਰਮੇਸ਼ਰ ਜੀਵ ਨੂੰ ਆਪਣੇ 'ਚ ਲੀਨ ਕਰ ਲੈਂਦਾ। ਪੌੜੀ। ਆਪੇ ਵੇਦ ਪੁਰਾਣ ਸਭ ਸਾਸਤ, ਆਪ ਕਥੈ ਆਪ ਪੀਜੈ। ਆਪੇ ਹੀ ਬਹਿ ਪੂਜੇ ਕਰਤਾ, ਆਪ ਪਰਪੰਚ ਕਰੀਜੈ। ਆਪ ਪਰਵਿਰਤ ਆਪ ਨਿਰਵਿਰਤੀ, ਆਪੇ ਅਕਥ ਕਥੀਜੈ। ਆਪੇ ਪੁੰਨ ਸਭ ਆਪ ਕਰਾਏ, ਆਪ ਅਲਿਪਤ ਵਰਤੀਜੈ। ਆਪੇ ਸੁਖ ਦੁਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਿਉਂਕਿ ਪਰਮੇਸ਼ਰ ਹਰ ਇੱਕ ਦੇ ਵਿੱਚ ਵਸਦਾ ਹੈ। ਫਿਰ ਕਹਿੰਦੇ ਕਿਉਂਕਿ ਹਰ ਇੱਕ ਪਰਮੇਸ਼ਰ ਹਰ ਇੱਕ ਜੀਵ ਦੇ ਅੰਦਰ ਹੈ, ਫਿਰ ਜੀਵਾਂ ਦੇ ਅੰਦਰ ਹੋ ਕੇ ਆਪ ਹੀ ਸਭ ਕੁਝ ਕਰ ਰਿਹਾ ਹੈ। ਫਿਰ ਕਹਿੰਦੇ ਆਪ ਹੀ ਤੇ ਪਰਮੇਸ਼ਰ ਵੇਦ ਪੁਰਾਣ ਰਚੇ ਨੇ, ਆਪ ਹੀ ਉਹਨਾਂ ਦੀ ਫਿਰ ਕਥਾ ਕਹਿੰਦੇ ਸੰਗਤ ਨੂੰ ਸੁਣਾ ਰਿਹਾ ਪਰਮੇਸ਼ਰ ਆਪ ਹੀ ਪੰਡਤ ਦੇ ਰੂਪ ਦੇ ਵਿੱਚ। ਆਪ ਹੀ ਫਿਰ ਕਥਾ ਦੇ ਵਿੱਚ ਉਹਦਾ ਮਨ ਵੀ ਭਿੱਜਦਾ ਹੈ, ਆਪੇ ਹੀ ਫਿਰ ਕਹਿੰਦੇ ਆਪਣੀ ਪੂਜਾ ਵੀ ਆਪ ਹੀ ਕਰਦਾ। ਫਿਰ ਸਾਰਾ ਜਿਹੜਾ ਕਹਿੰਦੇ ਇਹ ਪਸਾਰਾ ਹੈਗਾ, ਹੋਰ ਕਹਿੰਦੇ ਮਾਇਆ ਦੇ ਪਰਪੰਚ ਨੇ, ਉਹ ਵੀ ਫਿਰ ਪਰਮੇਸ਼ਰ ਜੀਵਾਂ ਦੇ ਵਿੱਚ ਆਪ ਬੈਠ ਕੇ ਕਰਦਾ।
ਆਪੇ ਹੀ ਕਹਿੰਦੇ ਫਿਰ ਮਾਇਆ ਤੋਂ ਨਿਰਲੇਪ ਵੀ ਹੈ, ਆਪੇ ਮਾਇਆ ਦੇ ਵਿੱਚ ਲਿਪਤ ਵੀ ਹੈ। ਆਪਣੀ ਕਥਾ ਵੀ ਕਹਿੰਦੇ ਫਿਰ ਆਪ ਹੀ ਉਹ ਸਾਰਿਆਂ ਨੂੰ ਸੁਣਾ ਰਿਹਾ ਹੈ। ਆਪੇ ਫਿਰ ਕਹਿੰਦੇ ਸਾਰੇ ਤਰ੍ਹਾਂ ਦੇ ਪੁੰਨ ਪਾਪ ਕਰਾਉਂਦਾ ਤੇ ਆਪੇ ਹੀ ਫਿਰ ਅਲਿਪਤ ਵੀ ਰਹਿੰਦਾ ਹੈਗਾ, ਵੀ ਇਸ ਪੁੰਨ ਪਾਪ ਦਾ ਉਹ 'ਤੇ ਕੋਈ ਅਸਰ ਨਹੀਂ ਹੈਗਾ। ਆਪੇ ਹੀ ਕਹਿੰਦੇ ਜੀਵਾਂ ਨੂੰ ਸੁੱਖ ਦੁੱਖ ਦੇਣ ਵਾਲਾ, ਆਪੇ ਹੀ ਫਿਰ ਜੀਵਾਂ ਤੇ ਮਿਹਰ ਵੀ ਕਰਨ ਵਾਲਾ। ਸ਼ਲੋਕ ਮਹੱਲਾ ਤੀਜਾ। ਸੇਖਾ ਅੰਦਰੋਂ ਜੋਰ ਛੱਡ ਤੂੰ, ਭਉ ਕਰ ਝੱਲ ਗਵਾਏ। ਗੁਰ ਕੈ ਭੈ ਕੇਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ। ਮਨ ਕਠੋਰ ਸ਼ਬਦ ਭੇਦ ਤੂੰ, ਸਾਂਤ ਵਸੈ ਮਨ ਆਏ। ਸ਼ਾਂਤੀ ਵਿੱਚ ਕਾਰ ਕਮਾਵਣੀ, ਸਾ ਖਸਮ ਪਾਏ ਥਾਏ। ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ, ਪੁੱਛੋ ਗਿਆਨੀ ਜਾਏ। ਵਾਹਿਗੁਰੂ ਜੀ। ਕਹਿੰਦੇ ਹੇ ਸੇਖਾ, ਆਪਣੇ ਅੰਦਰੋਂ ਕਹਿੰਦੇ ਜ਼ੋਰ ਛੱਡ ਦੇ ਕਿ ਵੀ ਮੇਰਾ ਬਲ ਹੈ। ਪਰਮੇਸ਼ਰ ਦੇ ਡਰ ਅਦਬ ਵਿੱਚ ਰਹਿ ਤੇ ਆਪਣਾ ਝੱਲਾਪਣ ਖਤਮ ਕਰ ਲੈ। ਕਹਿੰਦੇ ਗੁਰੂ ਦੇ ਡਰ ਅਦਬ ਦੇ ਵਿੱਚ ਰਹਿ ਕੇ ਕਿੰਨੀ ਦੁਨੀਆ ਇਸ ਜਗਤ ਤੋਂ ਪਾਰ ਹੋ ਗਈ ਹੈ, ਭਵਜਲ ਤੋਂ। ਜੇ ਉਹਦੇ ਪਰਮੇਸ਼ਰ ਦੇ ਡਰ ਅਦਬ ਵਿੱਚ ਰਹੇਗਾ ਤਾਂ ਉਹ ਪਰਮੇਸ਼ਰ ਜਿਹਨੂੰ ਕਿਸੇ ਦਾ ਡਰ ਨਹੀਂ ਤਾਂ ਉਹਨੂੰ ਪਾ ਲਵੇਂਗਾ। ਤੇਰਾ ਮਨ ਕਹਿੰਦੇ ਮਾਇਆ ਕਰਕੇ ਕਠੋਰ ਹੈ। ਜਦੋਂ ਇਹ ਗੁਰੂ ਦੇ ਸ਼ਬਦ ਦੇ ਨਾਲ ਬੰਨ੍ਹਿਆ ਜਾਊਗਾ ਨਾ, ਫਿਰ ਤੇਰੇ ਮਨ ਨੂੰ ਸ਼ਾਂਤੀ ਮਿਲ ਜੂਗੀ। ਜਦੋਂ ਸ਼ਾਂਤੀ ਦੇ ਵਿੱਚ ਪਰਮੇਸ਼ਰ ਦਾ ਨਾਮ ਜਪੇਂਗਾ ਅੰਦਰੋਂ, ਜਦੋਂ ਤੇਰੇ ਹਿਰਦੇ ਵਿੱਚ ਠੰਡ ਵਰਤੂਗੀ, ਤਾਂ ਉਹ ਤੇਰੀ ਕੀਤੀ ਹੋਈ ਘਾਲ ਕਮਾਈ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਥਾਂ ਪਾ ਲੂਗੀ। ਨਾਨਕ ਜੀ ਕਹਿੰਦੇ ਨੇ ਕਿਸੇ ਗਿਆਨ ਵਾਲੇ ਨੂੰ ਜਾ ਕੇ ਪੁੱਛੋ, ਕਾਮ ਕ੍ਰੋਧ ਦੇ ਕਾਰਨ ਕਿਸੇ ਨੇ ਪਰਮੇਸ਼ਰ ਨੂੰ ਨਹੀਂ ਪਾਇਆ। ਇਹ ਵਿਕਾਰਾਂ ਦੇ ਜਿਹੜੇ ਹੈਗੇ ਨੇ, ਇਹ ਪਰਮੇਸ਼ਰ ਤੋਂ ਹਮੇਸ਼ਾ ਹੀ ਜੀਵ ਨੂੰ ਦੂਰ ਰੱਖਦੇ ਨੇ। ਇਹਨਾਂ ਕਰਕੇ ਪਰਮੇਸ਼ਰ ਨਹੀਂ ਪਾਇਆ ਜਾ ਸਕਦਾ। ਮਹੱਲਾ ਤੀਜਾ। ਮਨਮੁਖ ਮਾਇਆ ਮੋਹ ਹੈ, ਨਾਮ ਨ ਲੱਗੋ ਪਿਆਰ। ਕੂੜ ਕਮਾਵੈ ਕੂੜ ਸੰਗ੍ਰਹਿ, ਕੂੜ ਕਰੇ ਆਹਾਰ। ਬਿਖ ਮਾਇਆ ਤਨ ਸੰਚ ਮਰੈ, ਅੰਤੇ ਹੋਏ ਸਭ ਛਾਰ। ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹਨਾਂ ਨੂੰ ਮਾਇਆ ਨਾਲ ਮੋਹ ਹੈ, ਪਰਮੇਸ਼ਰ ਦੇ ਨਾਮ ਵਿੱਚ ਉਹਨਾਂ ਨੂੰ ਪਿਆਰ ਨਹੀਂ ਲੱਗਦਾ ਹੈਗਾ। ਉਹ ਕੂੜ ਦੀ ਕਮਾਈ ਕਰਦੇ ਨੇ, ਕੂੜ ਦੀ ਕਮਾਈ ਇਕੱਠੀ ਕਰਦੇ ਨੇ, ਉਹਨਾਂ ਦਾ ਖਾਣਾ ਪੀਣਾ ਵੀ ਕੂੜ ਹੈ। ਜਿਹੜੀ ਹੈਗੀ ਆ ਵਿਖਿਆ ਮਾਇਆ ਧਨ, ਇਹਨੂੰ ਇਕੱਠਾ ਕਰਦੇ ਨੇ ਜੋ ਅੰਤ ਦੇ ਵਿੱਚ ਵਿਅਰਥ ਜਾਂਦਾ ਹੈ। ਕਹਿੰਦੇ ਜੇ ਕੋਈ ਕਰਮ ਧਰਮ ਦੇ ਕੰਮ ਵੀ ਕਰਦੇ ਨੇ ਤਾਂ ਇਹਨਾਂ ਦੇ ਕਰਨ ਕਾਰਨ ਵੀ ਉਹਨਾਂ ਦੇ ਅੰਦਰ ਲੋਭ ਹੋ ਜਾਂਦਾ, ਹੰਕਾਰ ਆ ਜਾਂਦਾ, ਵਿਕਾਰਾਂ ਨਾਲ ਭਰ ਜਾਂਦੇ ਨੇ। ਨਾਨਕ ਜੇ ਮਨਮੁਖ ਕਮਾਵੈ, ਸੋ ਥਾਏ ਨਾ ਪਵੈ, ਦਰਗਹਿ ਹੋਏ ਖੁਆਰ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਧਨ ਦੀ ਪ੍ਰਾਪਤੀ ਮਨਮੁਖ ਕਰਦੇ ਨੇ, ਉਹਨੂੰ ਕੋਈ ਪਰਮੇਸ਼ਰ ਦੀ ਹਜ਼ੂਰੀ ਵਿੱਚ ਜਗ੍ਹਾ ਨਹੀਂ ਮਿਲਦੀ ਹੈਗੀ ਤੇ ਦਰਗਾਹ ਦੇ ਵਿੱਚ ਫਿਰ ਖੁਆਰ ਹੁੰਦੇ ਨੇ। ਵਾਹਿਗੁਰੂ ਜੀ। ਪੌੜੀ। ਆਪੇ ਖਾਣੀ ਆਪੇ ਬਾਣੀ, ਆਪੇ ਖੰਡ ਵਰਭੰਡ ਕਰੇ। ਆਪ ਸਮੁੰਦ ਆਪ ਹੈ ਸਾਗਰ, ਆਪੇ ਹੀ ਵਿੱਚ ਰਤਨ ਤਰੇ। ਕਹਿੰਦੇ ਪਰਮੇਸ਼ਰ ਆਪ ਹੀ ਖਾਣੀ ਹੈ, ਆਪ ਹੀ ਬਾਣੀ ਹੈ, ਆਪ ਹੀ ਖੰਡ ਵਰਭੰਡ ਬਣਾਏ ਨੇ ਪਰਮੇਸ਼ਰ ਨੇ। ਆਪ ਹੀ ਕਹਿੰਦੇ ਗੁਣਾਂ ਦਾ ਸਮੁੰਦਰ ਹੈ, ਸਾਗਰ ਹੈ। ਆਪ ਦੇ ਵਿੱਚ ਜਿਹੜੇ ਗੁਣ ਨੇ ਪਰਮੇਸ਼ਰ ਨੇ ਆਪ ਹੀ ਪਾਏ ਹੋਏ ਨੇ। ਆਪ ਲਹਾਏ ਕਰੇ ਜਿਸ ਕਿਰਪਾ, ਜਿਸਨੋ ਗੁਰਮੁਖ ਕਰੇ ਹਰੇ। ਆਪੇ ਭਉਜਲ ਆਪ ਹੈ ਬੋਹਿਥਾ, ਆਪੇ ਖੇਵਟ ਆਪ ਤਰੇ। ਆਪੇ ਕਰੇ ਕਰਾਏ ਕਰਤਾ, ਅਵਰ ਨ ਦੂਜਾ ਤੁਜੈ ਸਰੇ। ਵਾਹਿਗੁਰੂ ਜੀ। ਕਹਿੰਦੇ ਫਿਰ ਜਿਸ ਦੇ ਉੱਪਰ ਪਰਮੇਸ਼ਰ ਆਪ ਕਿਰਪਾ ਕਰਦਾ, ਉਹ ਜੀਵ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੇ ਗੁਣਾਂ ਨੂੰ ਪ੍ਰਾਪਤ ਕਰਦੇ ਨੇ। ਪਰਮੇਸ਼ਰ ਆਪ ਹੀ ਇਹ ਸੰਸਾਰ ਦਾ ਜਿਹੜਾ ਭਵਜਲ ਹੈ, ਆਪ ਹੀ ਫਿਰ ਵਿੱਚ ਜਹਾਜ਼ ਹੈ ਤਾਰਨ ਵਾਲਾ, ਆਪ ਹੀ ਮਲਾਹ ਹੈ ਤੇ ਜੀਵਾਂ ਦੇ ਵਿੱਚ ਬੈਠਾ ਤਰ ਵੀ ਆਪ ਹੀ ਰਿਹਾ ਹੈ ਇਸ ਭਵਜਲ ਨੂੰ। ਕਹਿੰਦੇ ਜੋ ਕੁਛ ਵੀ ਸੰਸਾਰ 'ਚ ਹੋ ਰਿਹਾ ਉਹ ਪਰਮੇਸ਼ਰ ਆਪ ਹੀ ਕਰ ਤੇ ਕਰਾ ਰਿਹਾ, ਉਹਦੇ ਬਰਾਬਰ ਦਾ ਹੋਰ ਕੋਈ ਹੈ ਨਹੀਂ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਨੀ ਸਫਲ ਹੈਗੀ ਆ, ਜੇ ਕੋਈ ਚਿੱਤ ਲਾ ਕੇ ਕਰੇ। ਜੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਚਿੱਤ ਲਾ ਕੇ ਕੋਈ ਕਰਦਾ, ਫਿਰ ਉਹਨੂੰ ਕੀ ਮਿਲਦਾ? ਉਹਨੂੰ ਨਾਮ ਪਦਾਰਥ ਉਦੋਂ ਮਿਲਦਾ ਤੇ ਪਰਮੇਸ਼ਰ ਅਚਨਚੇਤ ਬਿਨਾਂ ਚਿੰਤਾ ਕੀਤਿਆਂ ਉਸ ਜੀਵ ਦੇ ਮਨ ਵਿੱਚ ਆ ਵਸਦਾ। ਜਨਮ ਮਰਨ ਦੁਖ ਕਟੀਐ, ਹਉਮੈ ਮਮਤਾ ਜਾਏ। ਉੱਤਮ ਪਦਵੀ ਪਾਈਐ, ਸੱਚੇ ਰਹੇ ਸਮਾਏ। ਨਾਨਕ ਪੂਰਬ ਜਿਨ ਕੋ ਲਿਖਿਆ, ਤਿਨਾ ਸਤਿਗੁਰੂ ਮਿਲਿਆ ਆਏ। ਨਾਨਕ ਪੂਰਬ ਜਿਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਫਿਰ ਜਿਸ ਜੀਵ ਦੇ ਮਨ ਵਿੱਚ ਪਰਮੇਸ਼ਰ ਆ ਵਸਿਆ, ਕਹਿੰਦੇ ਉਹਦਾ ਜਨਮ ਮਰਨ ਦਾ ਦੁੱਖ ਹੈ ਜਿਹੜਾ ਆਵਾਗਮਨ ਦਾ, ਉਹ ਕੱਟ ਹੋ ਜਾਂਦਾ। ਉਹਦੇ ਅੰਦਰੋਂ ਹਉਮੈ ਤੇ ਮਮਤਾ ਵੀ ਖਤਮ ਹੋ ਜਾਂਦੀ ਹੈ ਸੰਸਾਰਕ। ਉਹ ਕਹਿੰਦੇ ਉੱਚੀ ਪਦਵੀ ਪਾ ਲੈਂਦਾ ਤੇ ਹਮੇਸ਼ਾ ਪਰਮੇਸ਼ਰ ਦੇ ਵਿੱਚ ਲੀਨ ਹੋਇਆ ਰਹਿੰਦਾ, ਉਹਦੀ ਸੁਰਤ ਪਰਮੇਸ਼ਰ ਵਿੱਚ ਸਮਾਈ ਰਹਿੰਦੀ ਆ। ਫਿਰ ਨਾਨਕ ਜੀ ਕਹਿੰਦੇ ਨੇ, ਜਿਨ੍ਹਾਂ ਦੇ ਭਾਗਾਂ ਵਿੱਚ ਪਿਛਲੇ ਪੂਰਬਲੇ ਕਰਮ ਚੰਗੇ ਸੀਗੇ, ਲਿਖਿਆ ਸੀ, ਉਹਨਾਂ ਦਾ ਹੀ ਇਸ ਜਨਮ ਦੇ ਵਿੱਚ ਸਤਿਗੁਰੂ ਨਾਲ ਮਿਲਾਪ ਹੋਇਆ। ਮਹੱਲਾ ਤੀਜਾ। ਨਾਮ ਰਤਾ ਸਤਿਗੁਰੂ ਹੈ, ਕਲਯੁਗ ਬੋਹਿਥ ਹੋਏ। ਗੁਰਮੁਖ ਹੋਵੈ ਸੋ ਪਾਰ ਪਵੈ, ਜਿਨਾ ਅੰਦਰ ਸੱਚਾ ਸੋਏ। ਨਾਮ ਸਮਾਲੇ ਨਾਮ ਸੰਗ੍ਰਹਿ, ਨਾਮੇ ਹੀ ਪਤ ਹੋਏ। ਨਾਨਕ ਸਤਿਗੁਰ ਪਾਇਆ, ਕਰਮ ਪ੍ਰਾਪਤ ਹੋਏ।
ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਸਤਿਗੁਰੂ ਨੇ ਉਹ ਹਮੇਸ਼ਾ ਹੀ ਨਾਮ ਦੇ ਰੰਗ ਵਿੱਚ ਰੰਗੇ ਨੇ। ਇਸ ਕਰਕੇ ਉਹ ਕਲਯੁਗ ਦੇ ਵਿੱਚ ਦੂਜੇ ਜੀਵਾਂ ਲਈ ਜਹਾਜ਼ ਬਣਦੇ ਆ, ਸੰਸਾਰ ਸਾਗਰ ਤੋਂ ਤਾਰਨ ਲਈ। ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਪਾਰ ਪਾਵੇ ਜਾਂਦੇ ਨੇ, ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਨੇ, ਜਿਨ੍ਹਾਂ ਦੇ ਅੰਦਰ ਉਹ ਸੱਚਾ ਪਰਮੇਸ਼ਰ ਵਸ ਗਿਆ। ਕਹਿੰਦੇ ਉਹ ਨਾਮ ਸਿਮਰਦੇ ਨੇ, ਨਾਮ ਦੀ ਕਮਾਈ ਇਕੱਠੀ ਕਰਦੇ ਨੇ, ਨਾਮ ਦੇ ਸਦਕਾ ਉਹਨਾਂ ਨੂੰ ਆਦਰ ਮਿਲਦਾ। ਨਾਨਕ ਜੀ ਕਹਿੰਦੇ ਨੇ ਸਤਿਗੁਰ ਉਹਨਾਂ ਨੇ ਹੀ ਪ੍ਰਾਪਤ ਕੀਤਾ, ਸਤਿਗੁਰ ਦਾ ਮੇਲ ਉਹਨਾਂ ਨੂੰ ਹੀ ਹੋਇਆ ਜਿਨ੍ਹਾਂ ਤੇ ਪਰਮੇਸ਼ਰ ਦੀ ਰਹਿਮਤ ਹੋਈ ਆ। ਪਰਮੇਸ਼ਰ ਦਾ ਕਰਮ ਹੋਇਆ, ਕਰਮ ਹੁੰਦਾ ਰਹਿਮਤ ਹੋਈ, ਨਜ਼ਰ ਹੋਈ, ਨਦਰ ਹੋਈ, ਮਿਹਰ ਦੀ ਦ੍ਰਿਸ਼ਟੀ ਹੋਈ। ਪੌੜੀ। ਆਪੇ ਪਾਰਸ ਆਪ ਤਾਤ ਹੈ, ਆਪ ਕੀ ਤੋਨ ਕੰਚਨ। ਆਪੇ ਠਾਕੁਰ ਸੇਵਕ ਆਪੇ, ਆਪੇ ਹੀ ਪਾਪ ਖੰਡਨ। ਆਪੇ ਸਭ ਘਟ ਭੋਗਵੈ ਸੁਆਮੀ, ਆਪੇ ਹੀ ਸਭ ਅੰਜਨ। ਆਪ ਵਿਵੇਕ ਆਪ ਸਭ ਬੇਤਾ, ਆਪੇ ਗੁਰਮੁਖ ਭੰਜਨ। ਜਨ ਨਾਨਕ ਸਲਾਹ ਨਾ ਰੱਜੈ ਤੁਧ ਕਰਤੇ, ਤੂੰ ਹਰ ਸੁਖ ਦਾਤਾ ਵਡਨ। ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਪਾਤਸ਼ਾਹ ਆਪਾਂ ਨੂੰ ਦੱਸਦੇ ਨੇ ਕਿ ਪਰਮੇਸ਼ਰ ਹਰ ਇੱਕ ਘਟ ਦੇ ਵਿੱਚ ਹੈ, ਹਰ ਇੱਕ ਸਰੀਰ ਦੇ ਵਿੱਚ ਵਸਦਾ ਹੈ ਤੇ ਹਰ ਇੱਕ ਸਰੀਰ ਦੇ ਵਿੱਚ ਵਸਦਾ ਹੋਣ ਕਰਕੇ ਕਹਿੰਦੇ ਸੰਸਾਰਕ ਪਦਾਰਥਾਂ ਨੂੰ ਆਪ ਹੀ ਕਹਿੰਦੇ ਫਿਰ ਪਰਮੇਸ਼ਰ ਭੋਗ ਰਿਹਾ। ਆਪੇ ਹੀ ਕਹਿੰਦੇ ਪਾਰਸ ਹੈ, ਆਪੇ ਹੀ ਲੋਹਾ ਹੈ, ਆਪ ਹੀ ਲੋਹੇ ਨੂੰ ਪਾਰਸ ਦੀ ਸ਼ੋਅ ਦੇ ਕੇ ਬਣਾਉਣ ਵਾਲਾ ਸੋਨਾ ਹੈ। ਕੰਚਨ ਵੀ ਆਪ ਬਣਾਉਂਦਾ, ਧਾਤ ਵੀ ਆਪ ਆ ਤੇ ਪਾਰਸ ਵੀ ਆਪ ਆ। ਆਪੇ ਹੀ ਠਾਕੁਰ ਆ, ਆਪੇ ਹੀ ਸੇਵਕ ਆ, ਆਪ ਹੀ ਜੀਵਾਂ ਦੇ ਪਾਪ ਖਤਮ ਕਰਦਾ। ਆਪੇ ਹੀ ਸਾਰੇ ਸਰੀਰਾਂ ਦੇ ਵਿੱਚ ਬੈਠਾ ਹੋਣ ਕਰਕੇ ਸੰਸਾਰਕ ਪਦਾਰਥ ਭੋਗਦਾ, ਮਾਇਆ ਵੀ ਆਪ ਹੀ ਹੈ। ਆਪ ਹੀ ਗਿਆਨ ਹੈ, ਆਪ ਹੀ ਗਿਆਨ ਨੂੰ ਜਾਣਨ ਵਾਲਾ ਹੈ, ਆਪ ਹੀ ਗੁਰੂ ਦੇ ਸਨਮੁਖ ਹੋ ਕੇ ਜੀਵਾਂ ਦੇ ਦੁੱਖ ਕੱਟਣ ਵਾਲਾ, ਵਿਕਾਰ ਬੰਧਨ ਕੱਟਣ ਵਾਲਾ ਹੈ। ਨਾਨਕ ਜੀ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੁਹਾਡੀ ਸਿਫਤ ਸਲਾਹ ਕਰਦਾ ਨਾਨਕ ਰੱਜਦਾ ਨਹੀਂ ਹੈ। ਕਹਿੰਦੇ ਤੂੰ ਸਭ ਤੋਂ ਵੱਡਾ ਦਾਤਾ ਹੈ, ਤੂੰ ਹੀ ਸੁੱਖ ਦੇਣ ਵਾਲਾ ਹੈ ਜੀਵਾਂ ਨੂੰ।
ਸ਼ਲੋਕ ਮਹੱਲਾ ਚੌਥਾ। ਬਿਨ ਸਤਿਗੁਰ ਸੇਵੇ ਜੀ ਕੇ ਬੰਦਨਾ, ਜੇਤੇ ਕਰਮ ਕਮਾਹੇ। ਬਿਨ ਸਤਿਗੁਰ ਸੇਵੈ ਠਵਰ ਨ ਪਾਵਹੀ, ਮਰ ਜੰਮੈ ਆਵੈ ਜਾਹੇ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੈ ਮਨ ਆਏ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਐ, ਮੋਹਿ ਕਾਲੈ ਉਠ ਜਾਹੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਤੱਕ ਜੀਵ ਪਰਮੇਸ਼ਰ ਦੀ ਸੇਵਾ ਭਗਤੀ ਨਹੀਂ ਕਰਦੇ ਜਿਹੜੀ ਸਤਿਗੁਰ ਨੇ ਦੱਸੀ ਆ, ਉਦੋਂ ਤੱਕ ਜਿੰਨੇ ਵੀ ਕਰਮ ਕਰਦੇ ਨੇ ਜੀਵ, ਉਹ ਉਹਨਾਂ ਦੇ ਲਈ ਬੰਧਨ ਹੀ ਬਣ ਜਾਂਦੇ ਨੇ। ਕਹਿੰਦੇ ਸਤਿਗੁਰ ਤੋਂ ਦੱਸੀ ਹੋਈ ਜਦੋਂ ਤੱਕ ਜੀਵ ਸੇਵ ਭਗਤੀ ਨਹੀਂ ਕਰਦੇ, ਉਦੋਂ ਤੱਕ ਉਹ ਕੋਈ ਅਟਲ ਪਦ ਵੀ ਨਹੀਂ ਪਾਉਂਦੇ। ਉਹ ਮੁੜ ਮੁੜ ਕੇ ਜੰਮਦੇ ਨੇ ਤੇ ਮਰਦੇ ਨੇ। ਤੇ ਜਦੋਂ ਤੱਕ ਜੀਵ ਨਾਮ ਨਹੀਂ ਸਿਮਰਦੇ, ਨਾਮ ਮਨ 'ਚ ਵਸਦਾ ਨਹੀਂ, ਤਾਂ ਉਹਨਾਂ ਦਾ ਬੋਲਿਆ ਸਭ ਫਿੱਕਾ ਹੁੰਦਾ। ਉਹਨਾਂ ਦੀ ਬੋਲੀ 'ਚ ਕੋਈ ਮਿਠਾਸ ਨਹੀਂ ਭਰਦੀ ਨਾਮ ਤੋਂ ਬਿਨਾਂ। ਉਹਨਾਂ ਦੇ ਬੋਲ ਬੜੇ ਫਿੱਕੇ ਰਹਿੰਦੇ ਨੇ। ਨਾਨਕ ਜੀ ਕਹਿੰਦੇ ਨੇ ਜਦੋਂ ਸਤਿਗੁਰ ਦੀ ਸੇਵਾ ਭਗਤੀ ਨਹੀਂ ਹੁੰਦੀ ਜੀਵ ਨੂੰ, ਫਿਰ ਕਹਿੰਦੇ ਅੰਤ ਦੇ ਵਿੱਚ ਜਮ ਦੇ ਅਧੀਨ ਆ ਜਾਂਦੇ ਨੇ। ਇਸ ਸੰਸਾਰ ਤੋਂ ਵੀ ਮੂੰਹ ਕਾਲਾ ਲੈ ਕੇ ਜਾਂਦੇ ਨੇ, ਕਿਉਂਕਿ ਉਹਨਾਂ ਨੇ ਨਾਮ ਦੀ ਕਮਾਈ ਇਕੱਠੀ ਨਹੀਂ ਕੀਤੀ। ਫਿਰ ਰਸਤੇ ਵੀ ਜਮਾਂ ਦੇ ਪੈਂਦੇ ਨੇ। ਧਰਮਰਾਜ ਦੇ ਜਿਹੜੇ ਜਮਦੂਤ ਨੇ, ਉਹ ਉਹਨਾਂ ਦਾ ਰਸਤਾ ਹੁੰਦਾ ਜਦੋਂ ਨਾਮ ਦੀ ਕਮਾਈ ਨਾਲ ਨਹੀਂ ਹੁੰਦੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਸਤਿਗੁਰੂ ਜੀ, ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।